ਹੇ ਗਾਇਜ਼, ਲੈ ਕੇ ਹਾਜ਼ਰ ਹਾਂ ਪੱਪੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਸਾਡਾ ਪੰਜਾਬੀ ਦਾ ਪੱਪਾ, ਪ। ਪ ਤੋਂ ਪਤੀ, ਪਤੰਗ, ਪਹਾੜ, ਪਸੀਨਾ, ਪਸ਼ੂਆਂ, ਪੱਛਮ, ਪਲੰਘ, ਪਰਮਾਤਮਾ, ਪਰਦਾ, ਪਰੀ, ਪੜ੍ਹਿਆ, ਪਰਖ, ਪਰਛਾਵਾਂ, ਪਰਨੇ, ਪਟੜੀ, ਪਕੜਿਆ, ਪਰਦੇਸ, ਪਰਿਵਾਰ, ਪਰਾਏ, ਪਛਾਣ, ਪਵਿੱਤਰ। ਪਾਸਾ, ਪੱਪੇ ਕੰਨਾ ਪਾਣੀ, ਪਾਰ, ਪਾਰਾ, ਪਾਪੀ, ਪੌਣ, ਪਾਚ। ਪੱਪੇ ਸਿਹਾਰੀ ਪਿਤਾ, ਪਿੰਡ, ਪਿਓ, ਪਿੱਸੂ, ਪਿੱਠੂ, ਪਿਛਲੇ, ਪਿੰਜਰੇ, ਪਿੜ, ਪਿਆਰ, ਪਿੱਠ, ਪੱਲੇ। ਪੱਪੇ ਬਿਹਾਰੀ ਪੀੜਤ, ਪੀਲੇ, ਪੀੜੀ, ਪੀਂਘ, ਪੀਰ, ਪੀੜਾਂ, ਪੀਣ, ਪੀਤਾ, ਪੀਂਦੇ। ਇਸੇ ਤਰ੍ਹਾਂ ਅਸੀਂ ਹੋਰ ਬਹੁਤ ਸਾਰੇ ਜਿਹੜੇ ਸ਼ਬਦ ਆ ਪੱਪੇ ਦੀ ਸਿਹਾਰੀ ਤੋਂ ਤੇ ਪੱਪੇ ਦੀ ਬਿਹਾਰੀ ਤੋਂ ਅਸੀਂ ਜਿਹੜੇ ਬਣਾ ਸਕਦੇ ਹਾਂ। ਪੱਪੇ ਔਂਕੜ ਪੁਲਿਸ, ਪੁੱਤਰ, ਪੁੱਠਾ, ਪੁਆੜੇ, ਪੁੜੇ, ਪੁਲ, ਪੁਤਲੇ, ਪੁੱਤ, ਪੁੱਛੋ, ਪੁੱਛਿਆ, ਪੁਣਿਆ। ਪੱਪੇ ਦੁਲਾਵਾਂ ਪੂਰਨ, ਪੂਛ, ਪੂੰਝਦੇ, ਪੂਰਨੇ, ਪੂਰਨ ਮੱਛੀ, ਪਰੀ, ਪੂਰੀ, ਪੂਣੀਆਂ, ਪੂਰਬ। ਪੱਪੇ ਲਾਮ ਪੇਂਡੂ, ਪੇਟ, ਪੈਂਟ, ਪੈਂਟ, ਪੇਂਟ, ਪੇਚ, ਪੇਚਾ। ਪੱਪੇ ਦੁਲਾਵਾਂ ਪੈਦਲ, ਪੈਸੇ, ਪੈਨਸ਼ਨ, ਪੈਗੰਬਰ, ਪੈਗ, ਪੈੜ, ਪੈਕ। ਪੱਪੇ ਹੋੜਾ ਪੋਤੀਆਂ, ਪੋਤੜੇ, ਪੋਲੇ, ਪੋਰੀ, ਪੋਥੀ, ਪੋਸਤ, ਪੋਹ, ਪੋਹੜ, ਓੜ ਪੋੜ ਕਰਨਾ, ਪੋਚਾ। ਪੱਪੇ ਕਨੌੜਾ ਪੌਣਾ, ਪੌਲਾ, ਪੌਦਾ, ਪੌਂ ਪੌਂ, ਪੌਂਦ। ਪੱਪੇ ਅੱਧਕ ਪੱਖਾ, ਪੱਲੇ, ਪੱਸਰ, ਪੱਛਮ, ਪੱਧਰਾਂ, ਪੱਧਰ, ਪੱਧਰਾਂ। ਪੱਪੇ ਟਿੱਪੀ ਪੰਜਾਬੀ, ਪੰਜਾਲੀ, ਪੰਘੂੜੇ, ਪੰਚਾਇਤ, ਪੰਚ, ਪੰਜ ਪੰਜਾਹ। ਪੱਪੇ ਦੇ ਪੈਰ ਦੇ ਵਿੱਚ ਵੀ ਅਸੀਂ ਰਾਰਾ ਵਰਤਦੇ ਹਾਂ, ਨਾਲ ਵੀ ਵਰਤਦੇ ਹਾਂ। ਪ੍ਰਕਾਸ਼, ਪ੍ਰੀਤਮ, ਪਰਮਾਤਮਾ, ਪਰਮਵੀਰ, ਪ੍ਰਣਾਮ, ਪਰਮਾਣੂ, ਪਰੇਡ, ਪਰੇਸ਼ਾਨ, ਪ੍ਰਾਪਤੀ, ਪ੍ਰੀਤਵਾਨ। ਇਸੇ ਤਰ੍ਹਾਂ ਅਸੀਂ ਪੱਪੇ ਦੇ ਬਹੁਤ ਸਾਰੇ ਸ਼ਬਦ ਜਿਹੜੇ ਰਾਰੇ ਨੂੰ ਪੈਰ ਦੇ ਵਿੱਚ ਲਗਾ ਕੇ, ਜ਼ੋਰ ਦੇ ਕੇ ਤੇ ਥੋੜ੍ਹਾ ਜਿਹਾ ਰਾਰੇ ਦੀ ਆਵਾਜ਼ ਕੱਢ ਕੇ ਅਸੀਂ ਜਿਹੜੇ ਅੱਖਰ ਆ ਉਹ ਵਰਤ ਸਕਦੇ ਹਾਂ ਪੱਪੇ ਦੇ ਨਾਲ। ਧੰਨਵਾਦ ਜੀ।